ਇਹ ਮਾਝੇ ਦੇ ਘੜੁੰਮਾਂ ਦੇ ਵਿੱਚ ਬਾਈ ਜੀ ਇਹ ਜ਼ਮੀਨਾਂ ਪੱਧਰੀਆਂ ਕੀਤੀਆਂ ਜਾ ਰਹੀਆਂ ਜੀ। ਡੀਜ਼ਲ ਦੀ ਸੇਵਾ ਖਾਲਸਾ ਏਡ ਵਾਲੇ ਨਿਭਾ ਰਹੇ ਆ ਜੀ। ਤੇ ਤੇਈ ਟਰੈਕਟਰ ਜਿਹੜੇ ਸਭਰਾਵਾਂ ਤੋਂ ਤੇ ਕੁਝ ਟਰੈਕਟਰ ਬਾਈ ਜੀ ਕੁੱਤੀ ਵਾਲੇ ਪਿੰਡ ਤੋਂ ਪਹੁੰਚੇ ਆ ਜੀ। ਤੇ ਵੇਖੋ ਜਿਹੜੀ ਇਹ ਜ਼ਮੀਨ ਪੱਧਰੀ ਕੀਤੀ ਜਾ ਰਹੀ ਹੈ ਜੀ, ਬਹੁਤ ਵੱਡਾ ਸਹਿਯੋਗ ਆ ਜੀ ਮਹਾਂਪੁਰਸ਼ਾਂ ਦਾ। ਵੇਖੋ ਫੋਰ ਬਾਈ ਫੋਰ ਟਰੈਕਟਰ ਆ ਜੀ, ਜਿਹੜੇ ਧੱਕ ਧੱਕ ਕੇ ਨਾਲੇ ਰਸਤੇ ਬਣਾਉਂਦੇ ਆ ਜੀ। ਤੇ ਜਿਹੜੇ ਵੇਖੋ ਹਰ ਇੱਕ ਬਾਈ ਨੇ ਸਹਿਯੋਗ ਦੇਣਾ ਚਾਹੀਦਾ ਹੈ ਜੀ। ਮੈਂ ਤਾਂ ਹੋਰਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵਾਂ ਵੀ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਹੁੰਚਣ। ਜਿਵੇਂ ਹੁਣ ਘੜੁੰਮ ਪਿੰਡ ਦੀ ਜ਼ਮੀਨ ਪੱਧਰੀ ਕੀਤੀ ਆ, ਮੁੜ ਕੇ ਸਭਰਾਵਾਂ, ਬਾਅਦ ਵਿੱਚ ਜਿਵੇਂ ਜਿਵੇਂ ਪਿੰਡ ਅੱਗੇ ਕੋਟ ਬੁੱਢਾ, ਅਲੱਗ-ਅਲੱਗ, ਤੇ ਸਾਥ ਜ਼ਰੂਰ ਦਿਓ ਬਾਈ ਜੀ। ਸਹਿਜੇ ਸਹਿਜੇ ਸਾਰੇ ਪਿੰਡਾਂ 'ਚ ਸੇਵਾ ਕੀਤੀ ਜਾਣੀ ਹੈ। ਤੇ ਵੇਖੋ ਹੁਣ ਪਾਣੀ ਫੁਲਕਾ ਪਾਣੀ ਛਕ ਰਿਹਾ ਵੀਰ, ਕੋਈ ਨੇ ਡੀਜ਼ਲ ਪਾਉਣਾ ਬਾਈ ਜੀ, ਉਹ ਡੀਜ਼ਲ ਪਾ ਰਿਹਾ। ਤੇ ਸੇਵਾ ਵੇਖੋ ਡੀਜ਼ਲ ਦੀ ਜਿਹੜੀ ਖਾਲਸਾ ਏਡ ਵੱਲੋਂ ਕੀਤੀ ਜਾ ਰਹੀ ਹੈ ਜੀ, ਗੱਡੀਆਂ ਭਰ ਭਰ ਡੀਜ਼ਲ ਦੀਆਂ ਆ ਰਹੀਆਂ ਹੈ ਜੀ। ਤੇ ਵੇਖੋ ਹਰ ਇੱਕ ਨੂੰ ਸਾਥ ਦੇਣਾ ਚਾਹੀਦਾ ਹੈ ਜੀ, ਜੋ ਵੀ ਖਾਲਸਾ ਏਡ ਵਾਲਿਆਂ ਦਾ ਬਾਈ ਜੀ ਬਹੁਤ ਵੱਡਾ ਸਹਿਯੋਗ ਆ। ਤਾਂ ਇੱਧਰ ਫੁਲਕਾ ਪਾਣੀ ਚੱਲ ਰਿਹਾ, ਡਰਾਈਵਰ ਜਿੰਨੇ ਵੀ ਵੀਰ ਭਰਾ ਕੋਈ ਛਕਣ ਵਾਲੇ ਆ ਫੁਲਕਾ ਛਕ ਰਿਹਾ ਜੀ। ਜਿਗਰੇ ਤੋਂ ਬਿਨਾਂ ਸੇਵਾ ਨਹੀਂ ਹੁੰਦੀ ਬਾਈ ਜੀ। ਜਿੰਨੇ ਇਹ ਵੀਡੀਓ ਨਾ ਸ਼ੇਅਰ ਕੀਤੀ, ਸਮਝ ਲੈ ਬਾਈ ਜੀ ਉਹਦੀ ਵੀ ਹਾਜ਼ਰੀ ਨਾਲ ਹੀ ਉਨੀ ਲੱਗਣੀ, ਕਿਉਂਕਿ ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ, ਕਿਉਂਕਿ ਇਸੇ ਤਰ੍ਹਾਂ ਤੁਹਾਡੇ ਸ਼ੇਅਰ ਕਰਨ ਨਾਲ ਲੋਕਾਂ ਤੱਕ ਇਹ ਵੀਡੀਓ ਜਾਂਦੀਆਂ, ਤਾਂ ਦਾਨੀ ਸੱਜਣ ਜਿਹੜੇ ਵੀਰ ਸੇਵਾ ਕਰਨ ਵਾਲੇ ਸੇਵਾ ਕਰਨ ਲਈ ਪਹੁੰਚਦੇ ਆ। ਕਿਉਂਕਿ ਇੱਕ ਆਪਣੇ ਕੋਲ ਸਮਾਂ ਵੀ ਵਿਹਲਾ ਹੈ ਜੀ, ਹੁਣ ਕਣਕਾਂ ਕੁਣਕਾਂ ਦੀ ਬਿਜਾਈ ਹੋ ਗਈ ਆ, ਬਿਲਕੁਲ ਵਿਹਲਾ ਸਮਾਂ ਹੈ ਜੀ। ਤੇ ਹਰ ਇੱਕ ਵੀਰ ਨੂੰ ਮੈਂ ਤਾਂ ਆਹੁੰਦਾ ਵੀ ਸਮਾਂ ਕੱਢੇ, ਘਰੇ ਖਲੋਤੇ ਟਰੈਕਟਰ ਬਾਈ ਜੀ ਵੱਧ ਨਹੀਂ ਜਾਣੇ। ਬਾਈ ਜੀ ਆਪਣੇ ਕੋਲ ਟਰੈਕਟਰ ਹੁੰਦਾ ਸੀ ਕੋਈ ਸਮਾਂ ਪਹਿਲੋਂ, ਛੱਤੀ ਤੀਹ ਟਰੈਕਟਰ ਸੀ ਬਾਈ ਜੀ, ਤੇ ਇਕੱਲੇ ਨਾਲ ਧੂਹ ਪਾ ਛੱਡੀ ਠਾ। ਬਾਈ ਜੀ ਜਿਗਰੇ ਮੁੱਲ ਬਾਜ਼ਾਰੋਂ ਨਹੀਂ ਮਿਲਦੇ, ਦਿਲਾਂ ਤੋਂ ਬਿਨਾਂ ਸੇਵਾ ਨਹੀਂ ਹੁੰਦੀ। ਤੇ ਜਿਹੜਾ ਸਾਡੇ ਵਾਲਾ ਟਰੈਕਟਰ ਸੀ ਨਾ ਬਾਈ ਜੀ, ਦਸ ਕਿੱਲੇ ਜ਼ਮੀਨ ਪੱਧਰੀ ਕੀਤੀ ਸੀ ਜਿਹੜੀ ਅਠਾਸੀ ਦੇ ਵਿੱਚ ਖਰਾਬ ਹੋਈ ਸੀ ਬਾਈ ਜੀ। ਉਹ ਜਿਹੜਾ ਟਰੈਕਟਰ ਸੀ ਨਾ, ਅੱਧਾ ਅੱਧਾ ਰੇਤਾ ਦੇ ਵਿੱਚ ਕਈ ਵਾਰ ਖੁੱਭ ਜਾਂਦਾ ਸੀ, ਪਰ ਪੂਰਾ ਜ਼ੋਰ ਲਵਾ ਕੇ ਬਾਈ ਜੀ ਉਹ ਦਸ ਕਿੱਲੇ ਜ਼ਮੀਨ ਅਸੀਂ ਪੱਧਰੀ ਕੀਤੀ। ਤੇ ਬਾਅਦ ਵਿੱਚ ਉਹਨਾਂ ਨੇ ਵੇਚ ਕੇ ਤੇ ਉਹ ਜਿਹੜੀ ਆਪਣੀ ਜ਼ਮੀਨ ਕਿਤੇ ਬਾਹਰ ਚਾਰ ਕਿੱਲੇ ਬਣਾਈ, ਦਸਾਂ ਤੋਂ ਚਾਰ ਕਿੱਲੇ। ਬਾਕੀ ਅੱਜ ਵੀ ਬਾਈ ਜੀ ਇਹ ਮਿਸਾਲ ਆ। ਬਾਕੀ ਟਰੈਕਟਰ ਭਾਵੇਂ ਸਾਨੂੰ ਬਾਅਦ ਵਿੱਚ ਵੇਚਣਾ ਹੀ ਪੈ ਗਿਆ, ਬਾਕੀ ਜ਼ਮੀਨ ਭਾਈ ਆਪਾਂ ਦਿਲ ਨਹੀਂ ਛੱਡਿਆ, ਦਿਲ ਦਰਿਆ ਰੱਖਿਆ ਬਾਈ ਜੀ। ਹੌਸਲਿਆਂ ਤੋਂ ਬਿਨਾਂ ਇਹੋ ਜਿਹੀਆਂ ਸੇਵਾ ਨਹੀਂ ਹੁੰਦੀਆਂ। ਤੇ ਵੇਖੋ ਕਿੱਡੇ ਕਿੱਡੇ ਬਾਈ ਜੀ, ਜਿਵੇਂ ਫੋਰ ਬਾਈ ਫੋਰ ਟਰੈਕਟਰ ਵੇਖੋ, ਹਿੱਸਾ ਵੀ ਥੱਲੇ ਲੱਗ ਜਾਂਦਾ ਹੈ ਜੀ, ਤੇ ਯੋਧਾ ਜ਼ੋਰ ਲਵਾਉਣ ਵੱਲੋਂ ਵੀ ਪੂਰੀ ਕਸਰ ਨਹੀਂ ਛੱਡਦਾ, ਵੀ ਇਹ ਨਹੀਂ ਗੱਲ, ਤਨੋਂ ਮਨੋਂ ਸੇਵਾ ਕਰ ਰਿਹਾ ਜੀ। ਤੇ ਇਸੇ ਤਰ੍ਹਾਂ ਬਾਈ ਜੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਤੇ ਜਿੰਨੇ ਵੀ ਨੇੜੇ ਤੇੜੇ ਦੇ ਪਿੰਡ ਆ ਜੀ, ਸਹਿਜੇ ਸਹਿਜੇ ਸਾਰਿਆਂ ਦੀ ਵਾਰੀ ਆਉਣੀ ਹੈ ਜੀ ਮੁੱਠਿਆਂ ਵਾਲੇ ਤੱਕ। ਬਾਈ ਜੀ ਟਰੈਕਟਰ ਜ਼ਰੂਰ ਆਪਣੇ।